ਗੁਰੂ ਨੇ ਉਹਨੂੰ ਇਹ ਗੱਲ ਕਹੀ ਸੀ, ਕਹਿੰਦਾ ਬੱਚਾ ਸ਼ਹਿਰ ਦੇ ਵਿੱਚ ਨਹੀਂ ਵੜਨਾ, ਬਾਹਰ-ਬਾਹਰ ਦੀ ਆਉਣਾ ਤੇ ਬਾਹਰ-ਬਾਹਰ ਦੀ ਵੀ ਜਾਣਾ ਹੈ। ਉਹਦੀ ਨਿਗਾਹ ਜਾਂ ਮੱਲ ਤੇ ਗਈ, ਉਹਨੇ ਉਹਦੇ ਐਸਾ ਨੈਣਾਂ ਦਾ ਤੀਰ ਮਾਰਿਆ, ਉਹ ਘਾਇਲ ਹੋ ਗਿਆ। ਉਹਦੇ ਉੱਤੇ ਉਹਦਾ ਮਨ ਸੀ ਜਿਹੜਾ, ਰਾਜੇ ਨੇ ਇਹਨੂੰ ਸ਼ਹਿਰ ਤੋਂ ਬਾਹਰ ਕੱਢਤਾ, ਜਿਹੜੀ ਜਾਇਦਾਦ ਸੀ ਉਹਦੀ ਜਨਾਨੀ ਦੇ ਨਾਂ ਕਰਾਤੀ। ਉਹ ਵਿਸ਼ਵਾ ਨੂੰ ਵੀ ਸ਼ਹਿਰ ਤੋਂ ਬਾਹਰ ਕੱਢਤਾ ਰਾਜੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜੋ ਚੈਨਲ ਵਾਲੇ ਵੀਰਾਂ ਦਾ, ਕਿਉਂ ਮੇਰਾ ਪਿੰਡ ਤਾਂ ਫਤਿਹਗੜ੍ਹ ਸੰਨਾ, ਇਹਨਾਂ ਦਾ ਪਿੰਡ ਭੈਣੀ ਜੱਸਾ ਹੈ, ਪਰ ਸਾਡੇ ਖੇਤ ਇਕੱਠੇ ਨੇ, ਨੇੜੇ ਨੇੜੇ ਹੀ ਆ। ਇਹ ਸਾਥੋਂ ਵੀਡੀਓ ਲੈ ਕੇ ਬਾਹਰ ਆਵਾਜ਼ ਭੇਜਦੇ ਆ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਧੰਨਵਾਦ ਸਰੋਤੇ ਵੀਰਾਂ ਦਾ ਵੀ ਕਰਦਾ, ਜਿਹੜੇ ਬੜੇ ਪਿਆਰ ਨਾਲ ਬੜੇ ਦੂਰ ਦੂਰ ਤੱਕ ਤੁਸੀਂ ਪਿਆਰ ਦਿੰਦੇ ਹੋ ਵੀਡੀਓ ਨੂੰ, ਬਹੁਤ ਧੰਨਵਾਦ ਹੈ। ਵੀ ਦੇਖੋ, ਅਸੀਂ ਕੋਈ ਐਡੇ ਭਰਾਵੋ, ਮੈਂ ਬਾਹਲਾ ਵਿਦਵਾਨ ਤਾਂ ਹਾਂ ਨਹੀਂ, ਗਲਤੀ ਹੋ ਜਾਂਦੀ ਹੈ ਕੋਈ ਪੜ੍ਹਨ 'ਚ ਵੀ ਸੁਣਨ 'ਚ। ਅਸੀਂ ਆਪਦੇ ਅੱਖਾਂ ਨਾਲ ਦੇਖ ਕੇ ਪੜ੍ਹੀ ਚੀਜ਼ ਪਾਉਣੇ ਆ, ਚਾਹੇ ਜਿਹੜੀ ਕਿ ਸੰਤ ਮਹਾਤਮਾ ਤੋਂ ਸੁਣੀ ਆ ਉਹ ਪਾਉਣੇ ਆ। ਅਸੀਂ ਕਿਸੇ ਦੀ ਸੁਣੀ ਵੀਡੀਓ ਨਹੀਂ ਬਣਾਉਂਦੇ। ਬਾਕੀ ਨਾ ਸਾਡਾ ਕਿਸੇ ਧਰਮ ਨਾਲ ਵਿਤਕਰਾ, ਨਾ ਕਰਿਆ, ਨਾ ਅਸੀਂ ਕਰਨਾ। ਸਾਨੂੰ ਖੁਸ਼ੀ ਕਮੈਂਟ ਕਰਿਆ ਕਰੋ। ਮੈਂ ਤਾਂ ਇਹ ਕਹਿਣਾ ਵੀ ਜੋ ਪਰਮਾਤਮਾ ਨੇ ਪੈਦਾ ਕਰਤਾ ਇਸ ਸੰਸਾਰ ਦੇ ਉੱਤੇ, ਅਸੀਂ ਜਾਤੀ ਵਿਤਕਰਾ ਉਹਨਾਂ ਨਾਲ ਕਿਉਂ ਕਰੀਏ? ਬਾਣੀ ਤਾਂ ਗੁਰੂ ਦੀ ਕਹੀ ਜਾਂਦੀ ਹੈ, ਅੱਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਇੱਕ ਨੂਰ ਸੇ ਸਭ ਜਗ ਉਪਜਾ, ਕੌਣ ਭਲੇ ਕੌਣ ਮੰਦੇ। ਫਿਰ ਅਸੀਂ ਗੁਰਬਾਣੀ ਦੀ ਤਾਂ ਉਲੰਘਣਾ ਕਰਦੇ ਹਾਂ ਨਾ। ਕੋਈ ਜਾਤੀ ਨਹੀਂ ਹੈਗੀ, ਇਹ ਤਾਂ ਅਸੀਂ ਰੰਗ ਦੇ ਲਏ। ਬੱਚਾ ਜਨਮ ਦਾ ਹਿੰਦੂਆਂ ਦੇ ਜਨਮ ਪਿਆ, ਉਹਦੇ ਟਿੱਕਾ ਲਾਤਾ, ਉਹਨੂੰ ਹਿੰਦੂ ਬਣਾਤਾ। ਮੁਸਲਮਾਨਾਂ ਦੇ ਜਨਮ ਪਿਆ, ਉਹਦੀ ਸੁੰਨਤ ਕਰਤੀ, ਉਹ ਮੁਸਲਮਾਨ ਬਣ ਗਿਆ। ਪੰਡਤਾਂ ਦੇ ਜਨਮ ਪਿਆ, ਉਹਨਾਂ ਨੇ ਜਨਊ ਪਾਤਾ, ਉਹ ਪੰਡਤ ਬਣ ਗਿਆ। ਸਾਡੇ ਸਿੱਖਾਂ ਦੇ ਜਨਮ ਪਿਆ, ਅਸੀਂ ਅੰਮ੍ਰਿਤ ਛਕਾ ਕੇ ਉਹਨੂੰ ਸਿੱਖ ਬਣਾ ਲਿਆ, ਅਸੀਂ ਰੰਗ ਦਿੱਤਾ। ਪਰਮਾਤਮਾ ਕੋਲ ਤਾਂ ਉਹਨੂੰ ਰੰਗ ਕੋਈ ਨਹੀਂ ਦਿੱਤਾ ਸੀ, ਉਹ ਤਾਂ ਸਾਫ਼ ਸੂਰਤ ਆਈ ਆ, ਅਸੀਂ ਰੰਗ ਦੇ ਲਏ ਉਹਨਾਂ ਨੂੰ ਜਾਤਾਂ ਦੇ। ਤੇ ਅਸੀਂ ਕਿਸੇ ਜਾਤੀ ਦੇ ਖਿਲਾਫ, ਕਿਸੇ ਧਰਮ ਦੇ ਖਿਲਾਫ ਬਿਲਕੁਲ ਵੀਡੀਓ ਨਹੀਂ ਪਾਉਣੀ। ਸਾਨੂੰ ਬਿਲਕੁਲ ਇਹੋ ਜਿਹੇ ਕਮੈਂਟ ਨਾ ਕਰਿਆ ਕਰੋ, ਹੱਥ ਬੰਨ੍ਹ ਕੇ ਬੇਨਤੀ ਆ। ਨਾ ਕੋਈ ਧਰਮ ਮਾੜਾ ਹੈ, ਨਾ ਕੋਈ ਜਾਤੀ ਮਾੜੀ ਆ, ਜਾਤੀ 'ਚ ਵਿਅਕਤੀ ਮਾੜੇ ਆਏ ਆ। ਜਾਤੀ ਨਹੀਂ ਮਾੜੀ, ਜਿਹੜੇ ਮੇਰੇ ਵਰਗੇ ਮੂਰਖ ਹੈ ਜਾਤੀ ਨੂੰ ਮਾੜੀ ਕਹਿ ਦਿੰਦੇ ਨੇ, ਜਾਤੀ ਨਹੀਂ ਮਾੜੀ, ਜਾਤੀ 'ਚ ਵਿਅਕਤੀ ਮਾੜਾ ਆਇਆ। ਜੇ ਅਸੀਂ ਮੁਸਲਮਾਨ ਜਾਤੀ ਨੂੰ ਕਹੀਏ ਮਾੜੀ ਹੈ, ਔਰੰਗਜ਼ੇਬ, ਜੀਦਾ ਖਾਨ ਇਹੀ ਮਾੜੇ ਸੀ। ਬੁੱਧੂ ਸ਼ਾਹ ਵੀ ਮੁਸਲਮਾਨ ਸੀ, 500 ਚੇਲਾ, ਦੋ ਪੁੱਤ ਸ਼ਹੀਦ ਕਰਾਇਆ ਭੰਗਾਣੀ ਯੁੱਧ ਦੇ ਵਿੱਚ। ਅਸੀਂ ਕਿਵੇਂ ਜਾਤੀ ਨੂੰ ਮਾੜੀ ਕਹਿ ਸਕਦੇ ਹਾਂ?
ਉਹ ਵੀ ਮੁਸਲਮਾਨ ਤੀ, ਜਿਨ੍ਹਾਂ ਜਦੋਂ ਮਹਾਰਾਜ ਚਮਕੌਰ ਦੀ ਗੜ੍ਹੀ ਤੋਂ ਗਏ ਐ, ਭਾਈ ਬਚਿੱਤਰ ਸਿੰਘ ਫੱਟੜ ਹੋਏ ਦੇ ਘਰੇ, ਮੁਸਲਮਾਨ ਦੀ ਕੁੜੀ ਨੇ, ਮਮਤਾਜ ਨੇ ਸਾਂਭਿਆ ਸਿੱਖ ਨੂੰ, ਪੱਟੀਆਂ ਕਰੀਆਂ ਨੇ, ਸ਼ਹੀਦ ਹੋ ਗਿਆ, ਘਰੇ ਸੰਸਕਾਰ ਕੀਤਾ। ਅਸੀਂ ਕਿਵੇਂ ਜਾਤੀ ਨੂੰ ਮਾੜੀ ਕਹਿ ਸਕਦੇ ਹਾਂ? ਉਹ ਵੀ ਮੁਸਲਮਾਨ ਤੀਗਾ। ਦੇਖੋ, ਕੋਈ ਜਾਤੀ ਮਾੜੀ ਨਹੀਂ, ਜਾਤੀ 'ਚ ਵਿਅਕਤੀ ਮਾੜੇ ਆਏ ਐ। ਗੁਰੂ ਗੋਬਿੰਦ ਸਿੰਘ ਦਾ ਜ਼ੁਲਮ ਨਾਲ ਵੈਰ ਤੀ, ਜਾਤੀ ਨਾਲ ਵੈਰ ਨਹੀਂ ਸੀਗਾ। ਜੋ ਜ਼ੁਲਮ ਕਰਦਾ ਤੀ ਬਖਸ਼ਿਆ ਨਹੀਂ। 499 ਸਿੱਖ ਮਾਰੇ ਆ ਦੇਹਰਾਦੂਨ 'ਚ, ਫਿਰ ਜੇ ਸਿੱਖਾਂ ਦਾ ਇਮਦਾਦੀ ਹੁੰਦਾ ਕਾਹਨੂੰ ਮਾਰਦਾ ਤੀ? ਉਹਦਾ ਜ਼ੁਲਮ ਨਾਲ ਵੈਰ ਤੀ। ਵੀ ਇਸ ਕਰਕੇ ਜਾਤੀ ਕੋਈ ਮਾੜੀ ਨਹੀਂ। ਬ੍ਰਾਹਮਣਾਂ ਨੂੰ ਕਹੀਏ ਅਸੀਂ ਜਾਤੀ ਮਾੜੀ ਆ, ਉਹ ਵੀ ਬ੍ਰਾਹਮਣ ਸੀ ਜਿਨ੍ਹਾਂ ਨੇ ਸਿਰ ਤੇ ਆਰੇ ਚਲਾ ਲਏ। ਗੰਗੂ ਵੀ ਮਾੜਾ ਤੀ। ਜਾਤੀ ਨਹੀਂ ਮਾੜੀ, ਵਿਅਕਤੀ ਮਾੜਾ ਹੈ। ਹਰ ਇੱਕ ਜਾਤੀ ਦੇ ਵਿੱਚ ਭਰਾਵੋ ਇਹੋ ਜਿਹੇ ਸੇਵਾਦਾਰ ਮਿਲੇ ਆ ਮਹਾਰਾਜ ਨੂੰ। ਜਾਤੀ ਨਾ ਮਾੜੀ ਕਿਹਾ ਕਰੋ, ਜਾਤੀ 'ਚ ਵਿਅਕਤੀ ਮਾੜਾ ਹੈ। ਗੁਰੂ ਦਾ ਜ਼ੁਲਮ ਨਾਲ ਵੈਰ ਤੀ, ਜਾਤੀ ਨਾਲ ਵੈਰ ਨਹੀਂ। ਜਿਹਨੇ ਜ਼ੁਲਮ ਕੀਤਾ ਸੋਧਾ ਲਾਇਆ ਹੈ। ਵੀ ਅਸੀਂ ਇਹੀ ਬੇਨਤੀ ਕਰਦੇ ਹਾਂ ਮੇਰੇ ਵੀਰਾਂ ਨੂੰ, ਅਸੀਂ ਕੋਈ ਜਾਤੀ ਵਿਤਕਰਾ ਨਾ ਕਰਨਾ ਤੇ ਕਿਸੇ ਨਾਲ ਨਾ ਕੀਤਾ ਹੈ। ਵੀ ਹੱਥ ਬੰਨ੍ਹ ਕੇ ਬੇਨਤੀ ਹੈ। ਦੇਖੋ, ਜਿਹੜਾ ਅਸੀਂ ਸਿੱਖ ਕੌਮ ਕਹਿੰਦੇ ਹਾਂ, ਸਿੱਖੀ ਕੌਮ ਨੂੰ ਤਾਂ ਥੋੜ੍ਹਾ ਚਿਰ ਹੀ ਨਾਂ ਗੁਰੂ ਗੋਬਿੰਦ ਸਿੰਘ ਨੇ ਸਿੱਖ ਧਰਿਆ। ਦਸਵੇਂ ਲਾ ਕੇ ਪਹਿਲੀ ਪਾਤਸ਼ਾਹੀ ਤੋਂ ਨਾ ਤਾਂ ਮਾਈਆਂ ਨਾਲ ਕੌਰ ਲੱਗਿਆ। ਗੁਰੂ ਨਾਨਕ ਕਿੱਡੇ ਅਵਤਾਰ ਸੀ, ਉਹਨਾਂ ਦੀ ਮਾਤਾ ਨੂੰ ਵੀ ਤ੍ਰਿਪਤਾ ਕਿਹਾ, ਕੌਰ ਨਹੀਂ ਲਾਇਆ। ਮਾਤਾ ਗੰਗਾ, ਛੇਵੇਂ ਪਾਤਸ਼ਾਹ ਦੀ ਮਾਤਾ ਜੀ ਨੂੰ ਗੰਗਾ ਮਾਤਾ ਹੀ ਕਿਹਾ। ਮਾਤਾ ਵੀ ਅਸੀਂ ਲਾਉਣੇ ਆ ਪਿਆਰ 'ਚ, ਸਿੱਧੇ ਹੀ ਗੰਗਾ ਨਾਂ ਲੈਂਦੇ ਸੀਗੇ। ਮਾਤਾ ਗੁਜਰ ਕੌਰ ਨੂੰ ਸਿੱਧਾ ਗੁਜਰ ਕੌਰ ਕਹਿੰਦੇ ਤੀ, ਮਾਤਾ ਅਸੀਂ ਪ੍ਰੇਮ ਪਿਆਰ ਨਾਲ ਲਾਉਣੇ ਆ। ਉਹ ਤਾਂ ਗੁਰੂ ਗੋਬਿੰਦ ਸਿੰਘ ਨੇ ਸਿੰਘ ਤੇ ਕੌਰ ਲਵਾਇਆ। ਵੀ ਇਹੀ ਨਾ ਜਿਹੜੀ ਆਪਾਂ ਹਿੰਦੂ ਮੱਤ, ਹੋਰ ਮੱਤ ਕੋਈ ਨਹੀਂ, ਉਹ ਮਾਲਕ ਦੇ ਘਰੇ ਸਭ ਇੱਕੋ ਹੀ ਮੱਤ ਹੈ। ਠੀਕ ਹੈ, ਵਿੱਚ ਕਰਦੇ ਆ, ਮੈਨੂੰ ਵੀ ਫੋਨ ਆ ਜਾਂਦੇ ਨੇ ਕਿ ਤੂੰ ਬਾਹਮਣ ਕਿਉਂ ਕਹਿਣਾ ਹੈ, ਪੰਡਤ ਕਹਿ ਦਿਆ ਕਰ। ਮੈਂ ਉਹਨੂੰ ਪੁੱਛਿਆ, ਬਾਹਮਣ ਕਿਹਦਾ ਨਾਂ ਆ? ਪੜ੍ਹੇ ਲਿਖੇ ਨੂੰ ਕਿਹਾ ਗਿਆ। ਕਿਉਂ ਉਦੋਂ ਵਿੱਦਿਆ ਇਹ ਲੋਕਾਂ ਨੂੰ ਸੰਸਕ੍ਰਿਤ ਤੀ ਤੇ ਜਿਹੜੇ ਜ਼ਿਮੀਂਦਾਰ ਲੋਕ ਸੀਗੇ ਕਿ ਇਹ ਕੰਮ 'ਚ ਲੱਗੇ ਰਹਿੰਦੇ ਤੀ, ਇਹਨਾਂ ਨੂੰ ਵਿਚਾਰਿਆਂ ਨੂੰ ਵਿੱਦਿਆ ਪੜ੍ਹਨ ਦਾ ਟਾਈਮ ਹੀ ਨਹੀਂ ਸੀ। ਇਹ ਵਿੱਦਿਆ ਪੜ੍ਹ ਗਏ, ਇਹਨਾਂ ਨੂੰ ਪੰਡਤ ਕਹਿ ਤਾ। ਖੱਤਰੀ ਕੌਮ ਸੀਗੀ, ਇਹ ਪੜ੍ਹੇ ਲਿਖੇ ਸੀ, ਇਹ ਪੜ੍ਹ ਲਿਖ ਗਏ, ਵੱਡੀਆਂ ਨੌਕਰੀਆਂ 'ਤੇ ਲੱਗ ਗਏ, ਇਹਨਾਂ ਦਾ ਦਿਮਾਗ ਵੱਧ ਕੰਮ ਕਰਨ ਲੱਗ ਗਿਆ ਵੀ ਸਾਡਾ ਜਿਹੜਾ ਜੱਟ ਕਿਹਾ ਗਿਆ ਸੀ ਤਾਂ ਗੁੱਸਾ ਮੰਨਦੇ ਨਹੀਂ, ਸਾਨੂੰ ਹਰੇਕ ਹੀ ਜੱਟ ਕਹੀ ਜਾਂਦਾ। ਕਿਉਂ? ਜਿਹੜਾ ਕਿੱਤਾ ਬਣ ਗਿਆ, ਕਿੱਤੇ 'ਤੇ ਨਾਂ ਟਿਕ ਗਏ, ਕੋਈ ਜਾਤੀ ਨਹੀਂ।
ਅਸੀਂ ਚਮਾਰ ਕਹਿ ਦਿੰਦੇ ਹਾਂ, ਚਮਾਰ ਉਹਦਾ ਅਰਥ ਨਹੀਂ ਸਮਝਦੇ ਵੀ ਚਮਾਰ ਕਿਹਨੂੰ ਕਿਹਾ ਗਿਆ ਹੈ। ਬਾਬੇ ਰਮਦਾਸ ਭਗਤ ਨੇ ਬਾਣੀ 'ਚ ਕਿਹਾ, ਹਰ ਕੇ ਨਾਮ ਬਿਨ ਚਾਰੋਂ ਵਰਨ ਚਮਾਰਾ। ਸਾਡਾ ਸਰੀਰ ਚੰਮ ਦਾ ਹੀ ਬਣਿਆ ਹੋਇਆ ਹੈ, ਕੋਈ ਬੰਦੇ ਨੂੰ ਚਮਾਰ ਨਹੀਂ ਕਿਹਾ। ਕਬੀਰ ਸਾਹਿਬ, ਬਾਬੇ ਰਮਦਾਸ ਨੇ ਕਿਹਾ ਵੀ ਜੇ ਇਹਦੇ 'ਚ ਹਰੀ ਦਾ ਨਾਮ ਨਹੀਂ ਨਾ, ਇਹ ਚਮਾਰ ਹੀ ਹੈ, ਚੰਮ ਦਾ ਸਾਡਾ ਸਰੀਰ ਬਣਿਆ ਹੋਇਆ, ਚਮਾਰ ਕੋਈ ਬੰਦੇ ਦਾ ਨਾਂ ਨਹੀਂ। ਕਿੱਤਿਆਂ 'ਤੇ ਧਰ ਲਿਆ, ਜਿਹੋ ਜਿਹਾ ਕਿੱਤਾ ਕਰਿਆ ਉਹੋ ਜਿਹਾ ਬੰਦੇ ਦਾ ਨਾਂ ਧਰਿਆ ਗਿਆ। ਹੁਣ ਇਤਿਹਾਸ ਬਾਬਾ ਜੱਗੂ ਰਾਮ ਨੇ, ਜੋ ਰਾਮਸਰ ਆਪਣੇ ਸੁੱਚਾ ਰਾਮ ਦਾ ਪੁੱਤਰ ਆ, ਉਹਨੇ ਸਾਨੂੰ ਬਹੁਤ ਸੋਹਣਾ ਇੱਕ ਗ੍ਰੰਥ ਅਸੀਂ ਮੰਗਾਇਆ ਸੀ, ਜੋ ਧੌਲੇ ਵਾਲੇ ਪੰਡਤ ਬਹੁਤ ਚੋਟੀ ਦਾ kavishar ਹੈ, birjlal, ਸ਼ਿਵ ਦਿੱਤੇ ਦਾ ਚੇਲਾ ਹੈ, ਬਹੁਤ ਮਹਾਨ kavishar ਹੈ। ਹੁਣ ਤਾਂ ਬਜ਼ੁਰਗ ਹੋ ਗਏ ਨੇ, ਪਰ ਉਹਦੀ ਬੜੀ ਚੜ੍ਹਾਈ ਰਹੀ ਹੈ। ਉਹਦੇ ਕੋਲੋਂ ਮਿਲਿਆ, ਬੜਾ ਸੋਹਣਾ ਪੁਰਾਣਾ ਗ੍ਰੰਥ ਹੈ। ਉਹਦੇ ਵਿੱਚ ਜੋ ਅਜਾਮਲ ਹੋਇਆ ਹੈ, ਸਾਰੀ ਦੁਨੀਆ ਹੀ ਜਾਣਦੀ ਹੈ, ਗੁਰਬਾਣੀ 'ਚ ਵੀ ਉਹਦੀ ਉਦਾਹਰਨਾਂ ਦਿੱਤੀਆਂ ਵੀਆਂ ਨੇ। ਉਹਦਾ ਬ੍ਰਾਹਮਣਾਂ ਦੇ ਘਰ ਦਾ ਜਨਮ ਸੀਗਾ। ਉਹ ਆਪਦੇ ਗੁਰੂ ਦੇ ਕੋਲੇ ਪਾਠਸ਼ਾਲਾ ਦੇ ਵਿੱਚ ਪੜ੍ਹਨ ਜਾਂਦਾ ਵਿੱਦਿਆ। ਉਹਨੇ ਬਹੁਤ ਵਿੱਦਿਆ ਪੜ੍ਹੀ, ਪਰ ਉਹਦੇ ਗੁਰੂ ਨੇ ਉਹਨੂੰ ਇਹ ਗੱਲ ਕਹੀ ਸੀ, ਕਹਿੰਦਾ, ਬੱਚਾ, ਸ਼ਹਿਰ ਦੇ ਵਿੱਚ ਨਹੀਂ ਵੜਨਾ, ਬਾਹਰ-ਬਾਹਰ ਦੀ ਆਉਣਾ ਤੇ ਬਾਹਰ-ਬਾਹਰ ਦੀ ਵੀ ਜਾਣਾ ਹੈ, ਤੈਂ ਸ਼ਹਿਰ ਵਿੱਚ ਦੀ ਨਹੀਂ ਲੰਘਣਾ। ਉਹ ਕਹਿਣ ਲੱਗਾ, ਅੱਛਾ ਮਹਾਰਾਜ। ਉਹ ਬਾਹਰ-ਬਾਹਰ ਦੀ ਜਾਇਆ ਕਰੇ ਤੇ ਬਾਹਰ-ਬਾਹਰ ਦੀ ਹੀ ਆਇਆ ਕਰੇ। ਵਿੱਦਿਆ ਬਹੁਤ ਸੋਹਣੀ ਪੜ੍ਹੀ ਗੁਰੂ ਦੇ ਕੋਲੋਂ। ਇੱਕ ਦਿਨ ਉਹਦੇ ਮਨ ਦੇ ਵਿੱਚ ਫੁਰਨਾ ਆਇਆ ਵੀ ਮੈਨੂੰ ਗੁਰੂ ਸ਼ਹਿਰ ਵਿੱਚੋਂ ਕਿਉਂ ਰੋਕਦਾ, ਕਾਰਨ ਕੀ ਆ? ਕਿਉਂ ਨੌਜਵਾਨ ਤੀ, ਚੜ੍ਹਦੀ ਜਵਾਨੀ ਤੀ, ਬੜਾ ਸੋਹਣਾ ਚਿਹਰਾ ਤੀ। ਉੱਧਰੋਂ ਸ਼ਹਿਰ ਵਿੱਚ ਦੀ ਹੋ ਗਿਆ। ਜਦੋਂ ਸ਼ਹਿਰ ਦੇ ਦਰਵਾਜ਼ੇ ਦੇ ਅੰਦਰ ਗਿਆ, ਜਦੋਂ ਗਾਹਾਂ ਗਿਆ, ਮੂਹਰੇ ਉਹ ਮਹੱਲਾ ਕੰਜਰਾਂ ਦਾ ਆ ਗਿਆ। ਵਿਸਵਾ ਬੜਾ ਹਾਰ ਸ਼ਿੰਗਾਰ ਲਾ ਕੇ ਮੂਹਰੇ ਤੇ ਬੈਠੀ ਹੈ ਤੇ ਅਜਾਮਲ ਵੀ ਬਹੁਤ ਸੁਨੱਖਾ ਸੀਗਾ। ਉਹਦੀ ਨਿਗਾਹ ਅਜਾਮਲ ਤੇ ਗਈ, ਉਹਨੇ ਉਹਦੇ ਐਸਾ ਨੈਣਾਂ ਦਾ ਤੀਰ ਮਾਰਿਆ, ਉਹ ਘਾਇਲ ਹੋ ਗਿਆ। ਉਹਦੇ ਉੱਤੇ ਉਹਦਾ ਮਨ ਸੀ ਜਿਹੜਾ ਮੋਹਿਤ ਹੋ ਗਿਆ। ਉਹ ਤਾਂ ਉੱਥੋਂ ਦੀ ਆਇਆ ਕਰੇ, ਉੱਥੇ ਹੀ ਰੁਕਣ ਲੱਗ ਗਿਆ। ਐਸਾ ਉਹਦੇ ਤੇ ਉਹਨੇ ਜਾਲ ਪਾਇਆ।
ਉਹ ਤਾਂ ਜਿਹੜੀ ਵਿੱਦਿਆ ਸੀ ਪੜ੍ਹੀ ਸੀ ਗੁਰੂ ਦੀ, ਉਹ ਗੁਰੂ ਤੋਂ ਬੇਮੁਖ ਹੋ ਗਿਆ। ਉਹ ਵਿੱਦਿਆ ਸਾਰੀ ਉਹਦੇ ਕਪਟ ਦੇ ਭੱਠ ਵਿੱਚ ਝੋਕਤੀ। ਉੱਥੇ ਰਹਿਣ ਬਹਿਣ ਲੱਗ ਗਿਆ। ਜਿਹੜਾ ਇਹਦਾ ਪਿਤਾ ਸੀ, ਉਹ ਰਾਜੇ ਦਾ ਬੜਾ ਕਥਾ ਕਰਦਾ ਹੁੰਦਾ। ਜਦੋਂ ਪਿਤਾ ਗੁਜ਼ਰ ਗਿਆ, ਇਹਨੂੰ ਕਥਾ ਕਰਨ ਦਾ ਹੁਕਮ ਹੋ ਗਿਆ। ਬੜੀ ਸੋਹਣੀ ਇਹਨੇ ਕਥਾ ਕਰਿਆ ਕਰੇ, ਰਾਜਾ ਬੜਾ ਖੁਸ਼ ਹੋ ਗਿਆ ਇਹਦੇ ਉੱਤੇ। ਰਾਜੇ ਨੇ ਇਹਨੂੰ ਰਾਜ ਪੰਡਤ ਦਾ ਅਹੁਦਾ ਦੇ ਦਿੱਤਾ। ਤੇ ਜਦੋਂ ਰਾਜੇ ਨੂੰ ਬਿੜਕ ਲੱਗੀ ਵੀ ਇਹ ਤਾਂ ਇਹੋ ਜਿਹੀ ਜਗ੍ਹਾ ਤੇ ਜਾਂਦਾ ਹੈ, ਉਹਨੂੰ ਸਮਝਾਇਆ ਵੀ ਤੂੰ ਬ੍ਰਾਹਮਣ ਦਾ ਪੁੱਤ ਹੈ, ਤੇਰੀ ਬਹੁਤ ਉੱਚੀ ਕੁਲ ਦੀ ਪਦਵੀ ਹੈ, ਤੂੰ ਵੀ ਗਲਤ ਜਗ੍ਹਾ ਜਾਣ ਲੱਗ ਗਿਆ। ਇਹ ਮੰਨਿਆ ਨਾ, ਬਹੁਤ ਸਮਝਾਇਆ, ਨਾ ਹਟਿਆ। ਰਾਜੇ ਨੇ, ਨਾਲੇ ਇਹ ਵਿਆਹਿਆ ਹੋਇਆ ਸੀਗਾ ਅਜਾਮਲ, ਬਹੁਤ ਸੋਹਣੀ ਜਨਾਨੀ ਤੀ, ਸਤਵੰਤੀ ਤੀ। ਇਹਨੇ ਉਹਨੂੰ ਵੀ ਮਨੋਂ ਤਿਆਗਤਾ, ਉਹਦੇ ਐਸੇ ਜਾਲ 'ਚ ਫਸਿਆ। ਰਾਜੇ ਨੇ ਇਹਨੂੰ ਸ਼ਹਿਰ ਤੋਂ ਬਾਹਰ ਕੱਢਤਾ। ਜਿਹੜੀ ਜਾਇਦਾਦ ਸੀ ਉਹਦੀ ਜਨਾਨੀ ਦੇ ਨਾਂ ਕਰਾਤੀ। ਉਹ ਵਿਸ਼ਵਾ ਨੂੰ ਵੀ ਸ਼ਹਿਰ ਤੋਂ ਬਾਹਰ ਕੱਢਤਾ ਰਾਜੇ ਨੇ, ਵੀ ਤੁਸੀਂ ਸ਼ਹਿਰ ਤੋਂ ਬਾਹਰ ਚਲੇ ਜਾਓ, ਤੁਸੀਂ ਸ਼ਹਿਰ ਦੇ ਵਿੱਚ ਨਹੀਂ ਆਉਣਾ। ਇਹ ਆਪਦਾ ਭਾਂਡਾ ਠਿੱਕਰ ਚੱਕ ਕੇ ਇੱਕ ਬਾਹਰ ਝੌਂਪੜੀ ਬਣਾ ਲਈ, ਉੱਥੇ ਰਹਿਣ ਲੱਗ ਗਈ। ਇਤਿਹਾਸ ਕਹਿੰਦਾ ਵਿਸ਼ਵਾ ਦੇ 6-7 ਪੁੱਤਰ ਹੋ ਗਏ। ਹੁਣ ਬਾਹਰੋਂ ਜਿਹੜੀ ਮਾਇਆ ਸੀ ਉਹ ਖਤਮ ਹੋ ਗਈ। ਹੁਣ ਭੋਜਨ ਤਾਂ ਸਰੀਰ ਮੰਗਦਾ ਹੈ ਤੇ ਸ਼ਹਿਰ ਵਿੱਚ ਆ ਨਹੀਂ ਤੀ ਸਕਦੇ, ਪਾਬੰਦੀ ਲੱਗੀ ਸੀ ਰਾਜੇ ਕੰਨੀਓਂ। ਫਿਰ ਇਹ ਚਿੜੀਆਂ ਮਾਰ ਮਾਰ ਕੇ ਰੁਜ਼ਗਾਰ ਕਰਨ ਲੱਗ ਗਿਆ, ਚਿੜੀਆਂ ਦਾ ਸ਼ਿਕਾਰ ਕਰਨ ਲੱਗ ਗਿਆ। ਚਿੜੀਆਂ ਮਾਰਿਆ ਕਰੇ, ਦੋਨੇ ਜੀਅ ਖਾ ਲਿਆ ਕਰਨ। ਇੱਕ ਦਿਨ ਕੁਦਰਤ ਐਸੀ ਮਾਲਕ ਦੀ ਹੋਈ, ਸਿਆਲ ਦਾ ਮਹੀਨਾ ਤੀਗਾ, ਸ਼ਾਮ ਦਾ ਵੇਲਾ ਤੀ, ਬਾਰਸ਼ ਪੈ ਰਹੀ, ਦੋ ਸੰਤ ਤੁਰੇ ਜਾਂਦੇ, ਇਹਨਾਂ ਦੀ ਝੁੰਬੀ 'ਚ ਆ ਕੇ ਖੜ੍ਹ ਗਏ। ਇਹ ਸ਼ਿਕਾਰ ਖੇਡਣ ਗਿਆ ਵਾ ਤੀ। ਵਿਸ਼ਵਾ ਨੇ ਦੇਖਿਆ ਵੀ ਸੰਤ ਆ ਗਏ ਉਹਨਾਂ ਦੇ, ਉਹਨੇ ਦੂਸਰੀ ਝੁੰਬੀ 'ਚ ਉਹਨਾਂ ਦਾ ਡੇਰਾ ਕਰਤਾ, ਦੋ ਝੋਪੜੀਆਂ ਪਾਈਆਂ ਸੀ। ਨਮਸਕਾਰ ਕਰੀ, ਸੰਤਾਂ ਦੇ ਦਰਸ਼ਨ ਪਿਆਂ ਤੇ ਵਿਸ਼ਵਾ ਦਾ ਕੁਛ ਮਨ ਸ਼ੁੱਧ ਹੋ ਗਿਆ। ਇੰਨੇ ਨੂੰ ਅਜਾਮਲ ਵੀ ਆ ਗਿਆ। ਚਿੜੀਆਂ ਮਾਰ ਕੇ ਲਿਆਇਆ ਸੀ, ਉਹਨੇ ਉਹ ਸ਼ਿਕਾਰ ਲੁਕੋਤਾ। ਕਹਿਣ ਲੱਗੀ, ਨਾ, ਅੱਜ ਆਪਣੇ ਘਰੇ ਸੰਤ ਆਏ ਨੇ, ਜੇ ਤੈਂ ਮਾਸ ਰਿੰਨ੍ਹ ਲਿਆ, ਉਹਨਾਂ ਨੂੰ ਇਹਦੀ ਬਾਸ ਨਾ ਜਾਊ, ਸੰਤ ਗੁੱਸੇ ਹੋ ਕੇ ਵਗ ਜਾਣਗੇ। ਰਾਤ ਦਾ ਟਾਈਮ ਹੈ, ਸਿਆਲ ਦਾ ਮਹੀਨਾ ਹੈ, ਬਾਰਿਸ਼ ਪੈਂਦੀ ਹੈ, ਜੇ ਸੰਤਾਂ ਦਾ ਕੁਛ ਹੋ ਗਿਆ, ਆਪਾਂ ਨੂੰ ਪਾਪ ਮਾਰੂਗਾ। ਅਜਾਮਲ ਵੀ ਕਹਿੰਦਾ, ਹਾਂ ਠੀਕ ਆ। ਕਹਿੰਦੀ, ਅੱਜ ਫਿਰ ਤੂੰ ਐਂ ਕਰ ਲਾ, ਛੋਲੇ ਚੱਬ ਕੇ ਟਾਈਮ ਲੰਘਾ ਲਾ।
ਤੇ ਕਹਿੰਦਾ ਠੀਕ ਆ। ਉਹ ਭਈ ਪਿਸ਼ਵਾ ਅੰਦਰੋਂ ਛੋਲੇ ਲੈ ਆਈ ਤੇ ਸੰਤਾਂ ਕੋਲੇ ਵਾਗੇ ਦੋਨੇ ਜਾਣੇ। ਕਹਿੰਦੇ ਮਹਾਰਾਜ ਸਾਡੇ ਕੋਲੇ ਤਾਂ ਆਹ ਕੁਛ ਹੈ, ਤੁਸੀਂ ਛਕੋ। ਤੇ ਉਹ ਦਰਸ਼ਨ ਕਰੇ ਸੰਤਾਂ ਦੇ, ਅਜਾਮਲ ਦਾ ਉਹਦੇ ਪੈਰਾਂ ਤੇ ਡਿੱਗ ਕੇ ਰੋਣ ਲੱਗ ਗਿਆ। ਕਹਿੰਦਾ ਮਹਾਰਾਜ ਮੈਂ ਬਹੁਤ ਵੱਡਾ ਪਾਪੀ ਹਾਂ। ਮਹਾਰਾਜ ਮੇਰਾ ਜਨਮ ਤਾਂ ਪੰਡਤਾਂ ਦੇ ਘਰ ਦਾ ਹੈ। ਕਿਉਂ ਪਹਿਲਾਂ ਤੈਨੂੰ ਜਦੋਂ ਕਥਾ ਕਰਦਾ ਹੁੰਦਾ ਸੀ, ਇਹਦਾ ਨਾਂ ਰਾਜ ਤਰ ਲੱਗ ਗਿਆ ਨਾਲ ਰਾਜੇ ਦਾ। ਜਦੋਂ ਫਿਰ ਇਹ ਕੰਮ ਕਰਨ ਲੱਗ ਗਿਆ, ਫਿਰ ਇਹਨੂੰ ਅਜਾਮਲ ਪਾਪੀ ਨਾਂ ਢਿੱਕ ਗਿਆ ਇਹਦਾ, ਉਹ ਰਾਜ ਕੱਟਿਆ ਗਿਆ। ਕਿੱਥੇ ਰਾਜ ਦਾ ਖਿਤਾਬ ਲੱਗਿਆ ਸੀ ਵੀ ਰਾਜ ਦਾ ਵਿਦਵਾਨ, ਕਿੱਥੇ ਫਿਰ ਉਹਨੂੰ ਪਾਪੀ ਅਜਾਮਲ ਲੋਕ ਕਹਿਣ ਲੱਗ ਗਏ। ਫਿਰ ਇਹ ਆਪਦੀ ਵਿਖਿਆ ਸੰਤਾਂ ਨੂੰ ਦੱਸਣ ਲੱਗ ਗਿਆ ਜੀ ਮਹਾਰਾਜ ਮੈਂ ਬਹੁਤ ਪਾਪੀ ਹਾਂ, ਮੇਰੇ ਜਿੱਡਾ ਪਾਪੀ ਕੋਈ ਦੁਨੀਆ 'ਚ ਨਹੀਂ ਹੋਣਾ। ਮੈਂ ਤਾਂ ਬਹੁਤ ਗੁਰੂ ਤੋਂ ਬੇਮੁਖ ਹੋ ਕੇ ਜੋ ਵੀ ਧਰਮ ਕਰਮ ਸੀ ਸਭ ਖਤਮ ਕਰਕੇ ਵੀ ਮੈਂ ਤਾਂ ਇਹਦੇ ਪਿਆਰ 'ਚ ਇਹੋ ਜਿਹਾ ਫਸਿਆ, ਮੈਂ ਆਪਦੀ ਸਤਵੰਤੀ ਜਨਾਨੀ ਨੂੰ ਵੀ ਤਿਆਗ ਬੈਠਾ। ਮਹਾਰਾਜ ਮੇਰੇ ਤੇ ਮਿਹਰ ਕਰੋ। ਜਦੋਂ ਸੰਤਾਂ ਨੇ ਉਹਦੇ ਤਰਲੇ ਮਿੰਨਤਾਂ ਸੁਣੀਆਂ ਤੇ ਉਹਦੇ ਚਨੇ ਚੱਬ ਕੇ ਪਾਣੀ ਪੀ ਲਿਆ, ਸੰਤ ਉਹਦੇ ਨਾਲ ਗਿਆਨ ਚਰਚਾ ਕਰਨ ਲੱਗ ਗਏ। ਜਦੋਂ ਗਿਆਨ ਚਰਚਾ ਕਰੀ, ਜਦੋਂ ਦੋਨੇ ਜਾਣੇ ਸੁਣੀ ਗਏ, ਮਨ ਸ਼ਾਂਤ ਹੋਈ ਗਿਆ। ਜਦੋਂ ਮਨ ਸ਼ਾਂਤ ਹੋਈ ਗਿਆ, ਸੰਤ ਕਹਿਣ ਲੱਗੇ ਅਜਾਮਲ ਤੂੰ ਹੁਣ ਐਂ ਕਰੀਂ। ਕਹਿੰਦਾ ਹਾਂ ਮਹਾਰਾਜ। ਤੇਰੇ ਹੁਣ ਪੁੱਤਰ ਜਿਹੜਾ ਹੋਊ ਉਹਦਾ ਨਾਂ ਨਰੈਣ ਰੱਖ ਲਈਂ। ਕਹਿੰਦਾ ਅੱਛਾ ਮਹਾਰਾਜ। ਤੜਕੇ ਦਿਨ ਚੜ੍ਹਿਆ, ਸੰਤ ਵਿਦਾ ਹੋ ਗਏ। ਦਿਨ ਪੈ ਕੇ ਉਹਦੇ ਪੁੱਤਰ ਹੋ ਗਿਆ। ਪੁੱਤਰ ਹੋਇਆ, ਉਹਦਾ ਨਾਂ ਨਰੈਣ ਰੱਖ ਲਿਆ। ਕਿਉਂ ਜਿਹੜਾ ਛੋਟਾ ਪੁੱਤਰ ਹੁੰਦਾ ਹੈ, ਗੁਰਬਾਣੀ ਵੀ ਕਹਿੰਦੀ ਹੈ, ਬਾਲ ਕੰਨਾ ਕੋ ਬਾਪੂ ਪਿਆਰਾ, ਸੱਥ ਕੋ ਚਤਰ ਜਮਾਈ, ਬਾਬਲ ਕੋ ਨਿੱਕਾ ਬੇਟਾ ਪਿਆਰਾ, ਭਾਈ ਕੋ ਅਤ ਭਾਈ। ਨਿੱਕੇਰਾਂ ਪਿਓ ਨੂੰ ਨਿੱਕੇ ਨਾਲ ਰਲਦਾ, ਜਦੋਂ ਅੱਡ ਹੁੰਦੇ ਨੇ ਵੱਧ ਪਿਆਰ ਹੁੰਦਾ ਨਿੱਕੇ ਪੁੱਤ ਦੇ ਨਾਲ। ਹੁਣ ਨਿੱਕਾ ਪੁੱਤ ਦੀ ਅਜੇ ਮੱਲ ਦਾ ਬਹੁਤ ਮੋਹ ਪਿਆਰ ਉਹਦੇ ਨਾਲ ਪੈ ਗਿਆ। ਤੇ ਪਿਆ ਜਦੋਂ ਅੰਤ ਦਾ ਦਿਹਾੜਾ ਆ ਗਿਆ ਅਜਾਮਲ ਦਾ, ਤੇ ਅਜਾਮਲ ਨੂੰ ਦੂਤ ਲੈਣ ਆ ਗਏ ਜਮਦੂਤ। ਕਿਉਂ ਚੰਗਾ ਕਰਮ ਕਰਦਾ ਮਾੜਿਆਂ ਤੇ ਆ ਗਿਆ। ਜਦੋਂ ਦੂਤਾਂ ਦਿਸੇ ਖੜੇ, ਉਹਨੇ ਬਾਜ ਮਾਰੀ, ਕਹਿੰਦਾ ਨਰੈਣ ਪੁੱਤਰ ਮੈਨੂੰ ਛੁਡਾਓ, ਦੂਤ ਫੜਨ ਆ ਗਏ। ਦੋ ਵਾਰੀ ਕਿਹਾ, ਤੀਜੀ ਵਾਰ ਪੁੱਤਰ ਸ਼ਬਦ ਭੁੱਲ ਬਦਲਤਾ। ਫੇਰ ਇਕੱਲਾ ਹੀ ਕਹਿਣ ਲੱਗਾ ਨਰੈਣ ਮੈਨੂੰ ਛੁਡਾਓ, ਦੂਤ ਆ ਗਏ, ਮੈਨੂੰ ਨਰੈਣ ਛੁਡਾਓ, ਦੂਤ ਆਏ। ਉਹਦੀ ਮਹਾਰਾਜ ਦੇ ਗੰਧਰਵ ਆ ਉਤਰੇ ਵਿਮਾਨ ਲੈ ਕੇ। ਉਹਨਾਂ ਨੇ ਉਹ ਉਧਰੋਂ ਕੁੱਟਮਾਰ ਕਰੀ ਜਾਂਦੇ ਸੀਗੇ ਇਹਦੀ ਆਤਮਾ ਨੂੰ। ਉਹਨਾਂ ਨੇ ਆਤਮਾ ਖੋਹ ਲਈ, ਵਿਮਾਨ 'ਚ ਬਹਾ ਲਈ। ਉਹ ਦੂਤ ਕਹਿਣ ਲੱਗੇ ਇਹ ਕੀ ਕਰਦੇ ਹੋ ਤੁਸੀਂ, ਇਹ ਤਾਂ ਬੜਾ ਪਾਪੀ ਹੈ।
ਸਾਨੂੰ ਤਾਂ ਇਹਨੂੰ ਲੈਣ ਵਾਸਤੇ ਭੇਜਿਆ। ਉਹ ਕਹਿੰਦੇ ਹਾਂ, ਇਹ ਪਾਪੀ ਜ਼ਰੂਰ ਆ, ਬੜੇ ਪਾਪ ਕਰਿਆ, ਪਰ ਇਹਨੇ ਅੰਤ ਦੇ ਵੇਲੇ ਨਾਰਾਇਣ ਦਾ ਨਾਮ ਲੈ ਲਿਆ, ਮਾਲਕ ਦਾ। ਸਾਨੂੰ ਵਿਸ਼ਨੂੰ ਭਗਵਾਨ ਦਾ ਹੁਕਮ ਹੋਇਆ ਵੀ ਜਾਓ, ਆਤਮਾ ਨੂੰ ਛੁਡਾ ਕੇ ਲਿਆਓ, ਪਰ ਹੁਣ ਤਾਂ ਅਸੀਂ ਤੁਹਾਨੂੰ ਦਿੰਦੇ ਨਹੀਂ, ਹੁਣ ਤਾਂ ਅਸੀਂ ਇਹਨੂੰ ਲੈ ਕੇ ਜਾਵਾਂਗੇ। ਵੀ ਅੰਤ ਦੇ ਵੇਲੇ ਫਿਰ ਉਹਦੀ ਆਤਮਾ ਦਾ ਇੱਕ ਮਾਲਕ ਦਾ ਤਾਂ ਹੀ ਕਿਹਾ ਵੀ ਇੱਕ ਵਾਰੀ ਨਾਰਾਇਣ ਕਹੇ ਤੋਂ ਕਿੱਡਾ ਵੱਡਾ ਪਾਪੀ ਜਨਮ ਜਨਮ ਦੇ ਪਾਪ ਕਰ ਬੈਠਾ ਸੀਗਾ, ਇੱਕ ਮਾਲਕ ਦੇ ਨਾਂ ਨੇ। ਕਿਉਂ ਸੰਤਾਂ ਨੇ ਵੀ ਜੁਗਤ ਦਿੱਤੀ ਸੀ, ਕਹਿੰਦੇ ਹੁੰਦੇ ਨੇ ਸੰਤ ਬਤਾਉਂਦੇ ਆ ਜੁਗਤੀ ਹਰ ਦੇ ਮਿਲਣੇ ਦੀ, ਕੋਈ ਪਰਮਾਤਮਾ ਬਾਹਰ ਨਹੀਂ। ਸੰਤ ਦੱਸਦੇ ਹੁੰਦੇ ਨੇ ਵੀ ਆਹ ਜੁਗਤੀ ਨਾ ਅੰਦਰੋਂ ਪੈਦਾ ਕਰ ਲੈ, ਪਰਮਾਤਮਾ ਅੰਦਰ ਹੈ, ਬਾਹਰ ਕਿਤੇ ਨਹੀਂ। ਗੁਰਬਾਣੀ ਅੰਦਰ ਕਹੀ ਜਾਂਦੀ ਹੈ, ਸੰਤ ਮਹਾਤਮਾ ਅੰਦਰ ਕਹੀ ਜਾਂਦੇ ਆ, ਬਿਲਕੁਲ ਪਰਮਾਤਮਾ ਅੰਦਰ ਹੈ, ਨਾ ਬਾਹਰੋਂ ਮਿਲਿਆ ਕਿਸੇ ਨੂੰ, ਨਾ ਮਿਲੂਗਾ। ਪਰ ਸੰਤ ਜੁਗਤ ਦੱਸ ਦਿੰਦੇ ਨੇ। ਸਭ ਚੀਜ਼ ਆਪਣੇ ਅੰਦਰ ਹੀ ਆ। ਦੇਖੋ, ਲਾਈਟ ਫਿੱਟ ਹੋਵੇ, ਸਾਰਾ ਕੁਝ ਮੀਟਰ ਵੀ ਆ, ਪਰ ਜਿੰਨਾ ਚਿਰ ਸੁੱਚ ਨਹੀਂ ਲੱਗਦੀ ਬਲਬ ਜਗਦੇ ਨਹੀਂ। ਆਪਣੇ ਅੰਦਰ ਉਹ ਚੀਜ਼ ਆ, ਸਾਰਾ ਕੁਝ ਫਿੱਟ ਕਰਿਆ ਪਰਮਾਤਮਾ ਦਾ, ਸਿਰਫ ਉਹਨੂੰ ਜੁਗਤ ਦੱਸਣ ਵਾਲਾ ਇੱਕ ਗੁਰੂ ਚਾਹੀਦਾ ਹੈ। ਵੀ ਇਹ ਗੁਰਬਾਣੀ ਵੀ ਕਹਿੰਦੀ ਹੈ ਇਸੇ ਚੀਜ਼ ਨੂੰ ਵੀ ਤੂੰ ਪੂਰੇ ਗੁਰੂ ਦੇ ਸ਼ਬਦ ਦਾ ਧਿਆਨ ਕਰ, ਵੀ ਸ਼ਬਦ ਤੈਨੂੰ ਕੀ ਕਹਿੰਦਾ। ਅਸੀਂ ਸ਼ਬਦ ਨੂੰ ਤਾਂ ਸੁਣ ਨਹੀਂ ਰਹੇ, ਅਸੀਂ ਤਾਂ ਸ਼ਬਦ ਨੂੰ ਮੱਥੇ ਟੇਕੀ ਜਾਂਦੇ ਹਾਂ। ਅਸੀਂ ਸ਼ਬਦ ਦੀ ਗੱਲ ਨਹੀਂ ਸੁਣ ਰਹੇ ਵੀ ਸ਼ਬਦ ਸਾਨੂੰ ਕੀ ਕਹਿ ਰਿਹਾ। ਸ਼ਬਦ ਸਾਡੇ ਵਾਰ-ਵਾਰ ਗੱਲ ਅੰਦਰ ਦੀ ਕਰਦਾ ਹੈ, ਇਹ ਸਰੀਰ ਦੀ ਕਰਦਾ। ਇਹਨੂੰ ਮੰਦਰ ਸਰੀਰ ਕਿਹਾ ਬਾਣੀ ਨੇ, ਹਰ ਕਾ ਮੰਦਰ ਸਰੀਰ ਹੈ, ਗਿਆਨ ਰਤਨ ਪ੍ਰਗਟ ਹੋਏ। ਕਹਿੰਦੀ ਇਹ ਮੰਦਰ ਹੈ ਅਸਲੀ ਪਰਮਾਤਮਾ ਦਾ। ਆਹ ਤਾਂ ਅਸੀਂ ਬਣਾਏ ਨੇ ਇੱਟ ਗਾਰਾ ਲਾ ਕੇ, ਇਹ ਪਰਮਾਤਮਾ ਨੇ ਬਣਾ ਕੇ ਭੇਜਿਆ, ਇਹ ਉਹਦੀ ਬਣਾਈ ਹੋਈ ਚੀਜ਼ ਆ। ਵੀ ਇੱਕ ਨਾਰਾਇਣ ਕਹਿਣ ਦੇ ਪਿੱਛੇ ਐਡੇ ਪਾਪੀ ਬੰਦੇ ਦਾ ਕਸ਼ਟ ਕੱਟਿਆ ਗਿਆ।